ਵੇਖੋ ਜੀ ਜਿਹੜੀ ਇਹ ਪੰਜਾਬ ਦੀ ਸਰਕਾਰ ਨੇ ਪਿਛਲੇ ਦਿਨੀ ਜਿਹੜੇ 9 ਜ਼ਿਲ੍ਹਿਆਂ ਦੇ ਸਾਡੇ ਜਿਹੜੇ ਆਪਣੇ 9 ਸੈਲੋ ਸਾਡੇ ਜਿਹੜੇ ਉਹ ਇਹ ਸਾਰੇ ਮੰਡੀ ਕਰਨ ਜਿਹੜੇ ਮੰਡੀ ਬਣਾਇਆ ਗਿਆ ਹੈ ਸਾਡੀਆਂ ਮੰਡੀਆਂ ਨੂੰ ਬੰਦ ਕਰਨ ਦਾ ਇੱਕ ਤਰੀਕਾ ਹੈ ਜਿਉਂ ਮੰਡੀ ਸਾਡੀ ਜੇ ਮੰਡੀ ਬੰਦ ਹੁੰਦੀ ਹੈ ਉਹਦੇ ਨਾਲ ਸਾਡੇ ਬਹੁਤ ਗਰੀਬਾਂ ਦਾ ਸਾਡੇ ਕਿਸਾਨਾਂ ਦਾ ਸਾਡੇ ਆੜਤੀਏ ਵਰਗ ਦਾ ਜਿੰਨੀਆਂ ਵੀ ਉੱਥੇ ਦੁਕਾਨਾਂ ਹੈ ਉੱਥੇ ਰੇੜੀਆਂ ਹੈ ਉੱਥੇ ਕੋਈ ਪੈਂਚਨਾ ਵਾਲਾ ਕੋਈ ਸਮੋਸਿਆਂ ਵਾਲਾ ਸਭ ਦਾ ਰੋਜ਼ਗਾਰ ਜਾਂਦਾ ਇਸ ਕਰਕੇ ਅਸੀਂ ਇਹ ਵਿਰੋਧ ਕਰਦੇ ਆਂ ਵੀ ਜਿਹੜੇ ਇਹ ਸ਼ੈਲਰ ਬਣੇ ਆ ਇਹ ਸਰਕਾਰ ਆਪਦੇ ਹੱਥ ਚ ਲਵੇ ਇਹਨਾਂ ਨੂੰ ਸਰਕਾਰੀ ਕਰੇ ਜਿਹੜੇ ਸ਼ੈਲਰ ਬਣ ਰਹੇ ਆ ਇਹ ਜਿਹੜੇ ਫੈਲੋ ਆ ਇਹ ਬਣ ਰਹੇ ਆ ਉਹਨਾਂ ਤੇ ਸਾਰਿਆਂ ਤੇ ਫੌਰੀ ਰੋਕ ਲਾਵੇ ਉਹਨਾਂ ਨੂੰ ਆਗਿਆ ਨਾ ਦਿੱਤੀ ਜਾਵੇ ਅੱਗੇ ਵਾਸਤੇ ਵੀ ਇਹ ਸ਼ੈਲੋ ਨਵੇਂ ਲਾਉਂਦੀ ਜਿਹੜੇ ਅਡਾਨੀ ਅਬਾਨੀਆਂ ਨਾਲ ਅਸੀਂ ਸਰਕਾਰ ਨਾਲ ਲੜ ਕੇ ਜਿਨ੍ਹਾਂ ਨੂੰ ਕਾਲੇ ਕਾਨੂੰਨ ਸਾਡੇ ਕਾਲੇ ਕਾਨੂੰਨਾਂ ਨੇ ਸਾਨੂੰ ਖੇਤੀ ਤੇ ਸਾਡੀ ਜੋ ਫਸਲਾਂ ਦੇ ਉੱਤੇ ਜੋ ਸਾਡੇ ਇਹ ਇਨਾਂ ਨੂੰ ਸਰਕਾਰ ਦੇ ਰਹੀ ਸੀ ਦੀ ਉਹਦੇ ਉੱਤੇ ਲੜ ਕੇ ਆਏ ਦਿੱਲੀ ਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਉਹਦਾ ਵਿਰੋਧ ਕਰਦੇ ਆਂ ਵੀ ਜਿੰਨੇ ਵੀ ਇਹ ਸੈਲੋ ਆ ਇਹ ਸਾਰੇ ਸੈਲੋ ਨੂੰ ਸਰਕਾਰੀ ਆਪਦੇ ਹੱਥ 'ਚ ਲਵੇ ਸਰਕਾਰ ਆਪਦੇ ਜੋ ਵੀ ਅਨਾਜ ਭੰਡਾਰ ਆ ਉਹ ਸਾਡੇ ਲੋਕਾਂ ਨੂੰ ਤਾਂ ਹੀ ਮਿਲਣਾ ਜੇ ਸਰਕਾਰ ਦੇ ਆਪਦੇ ਗ੍ਰਾਮਾਂ ਦੇ ਵਿੱਚੋਂ ਇਹਨਾਂ ਨੇ ਤਾਂ ਉੱਥੇ ਲੈ ਕੇ ਜਾਣਾ ਅਨਾਜ ਜਿੱਥੇ ਲੁੱਟ ਮੱਚੀ ਹੋਈ ਜਿੱਥੇ ਘਾਟਾ ਜਿੱਥੇ ਕਹਿੰਦਾ ਮਲਵੀ ਅਨਾਜ ਮਿਲ ਨਾ ਰਿਹਾ ਹੋਇਆ ਇਸ ਕਰਕੇ ਅਸੀਂ ਦਾ ਵਿਰੋਧ ਕਰਦੇ ਆ ਵੀ ਇਹ ਸਾਰੇ ਜਿੰਨੇ ਵੀ ਆਏ ਇਹ ਬੰਦ ਕੀਤੇ ਜਾਣ ਇਹਨਾਂ ਨੂੰ ਸਰਕਾਰ ਆਪ ਦੇ ਹੱਥਾਂ 'ਚ ਲਵੇ ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਤੁਰੰਤ ਉਹਨਾਂ ਨੂੰ ਰੋਕਿਆ ਜਾਵੇ ਤੇ ਨਵੇਂ ਲੱਗਣ ਦੀ ਮਨਜ਼ੂਰੀ ਨਾ ਦਿੱਤੀ ਜਾਵੇ ਭਾਰਤੀ ਕਿਸਾਨ ਯੂਨੀਅਨ ਇਕਤਾ ਆਗਰਾਹਾਂ ਸੂਬਾ ਕਮੇਟੀ ਪੰਜਾਬ ਦੇ ਸੱਦੇ ਤੇ ਅੱਜ ਸੈਲੋ ਦੇ ਅੱਗੇ ਦਿੱਤਾ ਜਾਣ ਵਾਲਾ ਧਰਨਾ ਜੋ ਕਿਉਂਕਿ ਜੋ ਅਸੀਂ 13 ਮਹੀਨੇ ਲਗਾਤਾਰ ਦਿੱਲੀ ਸਰਕਾਰ ਨਾਲ ਲੜ ਕੇ ਮੋਦੀ ਹਕੂਮਤ ਦੇ ਨਾਲ 736 ਜਾਨਾਂ ਦੇ ਕੇ ਉਹ ਕਾਲੇ ਕਾਨੂੰਨ ਵਾਪਸ ਕਰਵਾਏ ਸੀ ਜਿਹੜੇ ਖੇਤੀ ਦਾ ਰਗੜਮੰਜਾ ਕਰਦੇ ਸੀਗੇ ਇਸ ਕਰਕੇ ਇਹ ਜਿਹੜੇ ਸੈਲੋ ਆ ਉਤਸੇ ਤਾਂ ਸਾਡੇ ਕਿਸਾਨ ਲਗਾਤਾਰ ਹੁਣ ਬੈਠੇ ਹੋਏ ਆ ਦਿੱਲੀ ਦੇ ਵਿੱਚ ਉਹਦੇ ਵਿੱਚ ਵੀ ਸ਼ੁਭ ਕਰਨ ਨਾਲ ਕੇ ਨੌਜਵਾਨਾਂ ਦੀਆਂ ਮੁਫਤਾਂ ਹੋਈਆਂ ਇਸ ਕਰਕੇ ਉਦੋਂ ਗਾਂ ਪੰਜਾਬ ਦੀ ਜਿਹੜੀ ਹਕੂਮਤ ਆ ਇਸ ਹਕੂਮਤ ਨੇ 15 ਮਾਰਚ ਨੂੰ ਉਹ 26 ਮੰਡੀਆਂ ਸਾਡੇ ਜਿਹੜੀਆਂ ਆ ਪੰਜਾਬ ਦੀਆਂ ਉਹਨਾਂ ਨੂੰ ਮਰਜ ਕੀਤਾ ਤੇ ਨੌ ਕਾਰਪੋਰੇਟ ਘਰਾਣਿਆਂ ਨੂੰ ਜਿਨ੍ਹਾਂ ਦੇ ਸ਼ੈਲੋ ਆ ਇਹਨਾਂ ਨੂੰ ਮਨਜ਼ੂਰੀ ਦਿੱਤੀ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਕੋਟਕਪੂਰੇ ਵਾਲਾ ਜਿਹੜਾ ਸ਼ੈਲੋ ਆ ਜਿਹੜਾ 25000 ਟਨ ਕਣਕ ਦੀ ਸਮਰੱਥਾ ਰੱਖਦਾ ਇਹਨੂੰ 25000 ਟਨ ਦੀ ਸਮਰੱਥਾ ਵਾਲੇ ਨੂੰ ਉਹਨਾਂ ਨੇ ਮਨਜ਼ੂਰੀ ਦਿੱਤੀ ਸੀਗੀ ਇਸ ਕਰਕੇ ਜਥੇ ਬੰਦੀ ਨੇ ਫੌਰੀ ਇਹਦੇ ਤੇ ਕਦਮ ਲਿਆ ਤੇ ਅਸੀਂ 1 ਅਪ੍ਰੈਲ ਨੂੰ ਜਿਹੜੇ ਇੱਥੋਂ ਦੇ ਐਮਐਲਏ ਜਾਂ ਮੰਤਰੀ ਆਪ ਵਾਲਿਆਂ ਦੇ ਉਹਨਾਂ ਨੂੰ ਇੱਕ ਚੇਤਾਵਨੀ ਪੱਤਰ ਦੇਣ ਦਾ ਰੂਪ ਦਿੱਤਾ ਜਿਹਦੇ ਕਰਕੇ ਅਜੇ ਇੱਕੇ ਥਾਂ ਸੰਗਰੂਰ ਦੇ ਵਿੱਚ ਉਸ ਚ ਚਤਾਵਨੀ ਪੱਤਰ ਉਹਨਾਂ ਨੂੰ ਦਿੱਤਾ ਤਾਂ ਪੰਜਾਬ ਦੀ ਸਰਕਾਰ ਨੂੰ ਥੁੱਕ ਕੇ ਚੱਟਰਾ ਪਿਆ ਸਰਕਾਰ ਨੇ ਉਹ ਫੌਰੀ ਕਦਮ ਵਾਪਸ ਲਿਆ ਆਂਦੇ 26 ਮੰਡੀਆਂ ਜਿਹੜੀਆਂ ਸਰਕਾਰੀ ਰਹਿਣੀਆਂ ਜਿਹੜੇ ਇਹ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਦਿੱਤਾ ਉਹਦੇ ਤੇ ਦੁਬਾਰਾ ਅਰਜੀ ਫੇਰ ਉਹਨਾਂ ਨੂੰ ਮੈਮੋਰੰਡਮ ਦਿੱਤਾ ਵੀ ਇਹ ਸਰਕਾਰ ਨੇ ਆਪਦੇ ਹੱਥਾਂ ਚ ਲੈ ਲਿਆ ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਆਂ ਵੀ ਉਧਰੋਂ ਤਾਂ 2024 ਵਾਲੀਆਂ ਚੋਣਾਂ ਆ ਗਈਆਂ ਤੇ ਚੋਣਾ ਤੇ ਇਹਨਾਂ ਦਾ ਸਾਰਿਆਂ ਦਾ ਜੋਰ ਲੱਗ ਰਿਹਾ ਤੇ ਜਿੰਨੇ ਸੈਲੋ ਬਣੇ ਹੋਏ ਆ ਪੰਜਾਬ ਦੀ ਧਰਤੀ ਦੇ ਅੰਦਰ ਵੀ ਇਹ ਸੈਲੋ ਸਰਕਾਰੀ ਹੋਣ ਇਹ ਪ੍ਰਾਈਵੇਟ ਹੱਥਾਂ 'ਚ ਨਾ ਹੋਣ ਕਿਉਂਕਿ ਜੇ ਸਰਕਾਰੀ ਹੋਣਗੇ ਜਿਹੜੀ ਸਾਡੀ 25000 ਟਨ ਦੀ ਸਮਰਥਾ ਰੱਖਣ ਵਾਲਾ ਇਹ ਜਿਹੜਾ ਜਾਂਦੇ ਆ ਵੀ ਬੱਦਲਾਂ 'ਚ ਖਰਾਬ ਹੁੰਦੀ ਆ ਕਣਕ ਮੀਂਹਾਂ ਦੇ ਬਰਸਾਤ ਦੇ ਮੌਸਮਾਂ ਦੇ ਵਿੱਚ ਇਹਦੀ ਲੋੜ ਆ ਤਾਂ ਫਿਰ ਇਹਦੇ ਤੋਂ ਸਰਕਾਰ ਦਾ ਕੰਟਰੋਲ ਹੋਊਗਾ ਤਾਂ ਇਹ ਟੈਕਸ ਆ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚ ਜਾਊਗਾ ਅਤੇ ਜਿਹੜੇ ਇੱਥੇ 12000 ਕਾਮੇ ਕੰਮ ਕਰਦੇ ਐਫਸੀਆਈ ਵਰਗੇ ਦਫ਼ਤਰ ਆ ਜਿਹੜੇ ਐਫਸੀਆਈ ਦੇ ਕੰਮ ਆ ਜਿਹੜੇ ਦੇ ਵਿੱਚ ਇਹਨਾਂ ਨੂੰ ਹੋਰ ਭਰਤੀ ਕਰਨ ਦੀ ਲੋੜ ਪਊਗੀ ਜੇ ਕੱਲਾ ਕਾਰਪੋਰੇਟਾਂ ਦੇ ਹੱਕ ਜਾਂ ਡਾਨੀਆਂ ਬਾਨੀਆਂ ਨੂੰ ਦਿੱਤਾ ਕੱਲਾ ਸੈਲੂ ਦਾ ਕੰਟਰੋਲ ਤਾਂ ਫਿਰ ਇੱਥੇ ਇਹ ਵੱਡਾ ਮੁਨਾਫਾ ਲੈ ਕੇ ਬਾਹਰ ਜਾਣਗੇ ਇਹ ਖੇਤੀ ਦੇ ਵਿੱਚ ਮੁਨਾਫੇ ਨਹੀਂ ਲੱਗਣੇ ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਸੈਲੂ ਆ ਜਿਹੜੇ ਸਰਕਾਰੀ ਰਹਿਣ ਸਰਕਾਰ ਆਪ ਦੇ ਕੰਟਰੋਲ ਦੇ ਥੱਲੇ ਰੱਖੇ ਤਾਂ ਇਹਦੇ ਤੋਂ ਜਿਹੜਾ ਟੈਕਸ ਵਸੂਲਿਆ ਜਾਣਾ ਉਹ ਖੇਤੀ ਵਾਲੇ ਪਾਸੇ ਸਬਸਿਡੀਆਂ ਦੇ ਰੂਪ ਦੇ ਵਿੱਚ ਦਿੱਤਾ ਜਾਵੇ ਇਸ ਗੱਲ ਦੀ ਮੰਗ ਨੂੰ ਲੈ ਕੇ ਅਸੀਂ ਅੱਜ ਜਿਹੜਾ ਇਹ ਸਾਡਾ ਅਮਨ ਸ਼ਾਂਤ ਸੰਕੇਤ ਆ ਵੀ ਸੈਲੂ ਆ ਜਿਹੜੇ ਇਹ ਸਰਕਾਰ ਆਪ ਦੇ ਕੰਟਰੋਲ ਦੇ ਥੱਲੇ ਇਸ ਗੱਲ ਨੂੰ ਲੈ ਕੇ ਅਜੇ ਧਰਨਾ ਦਿੱਤਾ ਹੈ